Punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਅੱਜ ਅਕਾਲੀ ਦਲ ਦੇ ਸੀਨੀਅਰ ਲੀਡਰ Bikram Singh Majithia ਨੂੰ ਵੱਡੀ ਰਾਹਤ ਮਿਲੀ ਹੈ, ਜਿੱਥੇ ਕਿ SIT ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੇ ਜਿਹੜੀ ਸਮਨ ਦਾ ਨੋਟਿਸ ਹੈ ਉਹ ਵਾਪਸ ਲੈ ਲਿਆ ਹੈ। ਆਖਿਰ ਕੀ ਕਾਰਨ ਰਿਹਾ ਤੇ ਕੋਰਟ ਦੇ ਵਿੱਚ ਕੀ ਕੁਝ ਜਿਹੜਾ ਪਟੀਸ਼ਨ ਦੇ ਵਿੱਚ ਪ੍ਰੇਅਰ ਸੀਗੀ, ਜਾਣਨ ਦੇ ਲਈ ਸਾਡੇ ਨਾਲ ਬਿਕਰਮ ਮਜੀਠੀਆ ਦੇ ਐਡਵੋਕੇਟ ਦਮਨਵੀਰ ਸਿੰਘ ਸੋਬਤੀ ਜੀ ਨੇ। ਸੋਬਤੀ ਸਾਹਿਬ, ਪੂਰੀ ਪਟੀਸ਼ਨ ਦੀ ਗੱਲ ਕਰੀਏ ਜਿਹਦੇ ਵਿੱਚ ਕਿਹਾ ਗਿਆ ਸੀਗਾ ਇਹ ਇਲੀਗਲ ਹੈ ਅਤੇ ਪੋਲੀਟੀਕਲੀ ਜਿਹੜਾ ਇਸ ਦੇ ਵਿੱਚ ਮੋਟੀਵੇਟਿਡ ਨਜ਼ਰ ਆ ਰਿਹਾ ਹੈ। ਕੋਰਟ ਦੇ ਵਿੱਚ ਕੀ ਕੁਝ ਅੱਜ ਰਿਹਾ ਤੇ ਕੋਰਟ ਨੇ ਉਸ ਤੋਂ ਬਾਅਦ ਕੀ ਕੁਝ ਕਿਹਾ ਸਰ?
ਦੇਖੋ, ਸਮਰ ਵਕੇਸ਼ਨ ਵਿੱਚ ਇੱਕ ਇਹਨਾਂ ਨੇ ਬਿਲਕੁਲ ਇਲੀਗਲ ਮਿਸਯੂਜ਼ ਆਫ ਲਾਅ ਜਿਹਨੂੰ ਕਹਿੰਦੇ, ਉਹ ਕਰਕੇ ਉਹਨਾਂ ਨੇ ਇੱਕ ਸੈਕਸ਼ਨ 91 ਦਾ ਨੋਟਿਸ ਭੇਜਿਆ ਸੀ ਸਰਦਾਰ Bikram Singh Majithia ਨੂੰ। ਤੁਹਾਨੂੰ ਕੁਝ ਪੁਰਾਣੀ ਹਿਸਟਰੀ ਪਤਾ ਹੋਣੀ ਚਾਹੀਦੀ ਹੈ ਤੁਹਾਡੇ ਦਰਸ਼ਕਾਂ ਨੂੰ ਕਿ 10/8/2022 ਦੀ ਉਹਨਾਂ ਦੀ ਜ਼ਮਾਨਤ ਹੋਈ ਹੋਈ ਹੈ। ਦਸੰਬਰ 2023 ਤੱਕ ਇੱਕ ਵਾਰ ਵੀ ਉਹਨਾਂ ਨੂੰ ਤਫਤੀਸ਼ ਵਾਸਤੇ ਨਹੀਂ ਬੁਲਾਇਆ। ਜਦ ਉਹ ਸਰੈਂਡਰ ਕੀਤੇ ਹੈ ਤਾਂ ਪੁਲਿਸ ਰਿਮਾਂਡ ਤੱਕ ਨਹੀਂ ਮੰਗਿਆ ਤੇ ਜਦ ਉਹ ਕਸਟਡੀ 'ਚ ਰਹੇ ਤੇ ਇੱਕ ਐਪਲੀਕੇਸ਼ਨ ਹੀ ਦਿੱਤੀ ਉਹਨਾਂ ਨੂੰ ਇਨਵੈਸਟੀਗੇਸ਼ਨ ਜੁਆਇਨ ਕਰਨ ਵਾਸਤੇ। 9/12/2023 ਨੂੰ ਮੁੱਖ ਮੰਤਰੀ ਪੰਜਾਬ ਦੀ ਬੇਟੀ ਨੇ ਇੱਕ ਜਨਤਕ ਪਬਲਿਕ ਇੰਟਰਵਿਊ ਦਿੱਤੀ ਸੀ in support of the estranged family। ਇਹਨਾਂ ਨੇ ਉਹ ਸਪੋਰਟ ਕੀਤੀ ਸਰਦਾਰ Bikram Singh Majithia ਨੇ। This infuriated the chief minister ਤੇ ਉਹਨਾਂ ਨੇ ਫਿਰ SIT ਨੂੰ ਹੁਕਮ ਕੀਤੇ ਕਿ ਇਹਨਾਂ ਨੂੰ ਹੁਣ ਸਮਨ ਤੇ ਸਮਨ, ਡਾਕੂਮੈਂਟ ਤੇ ਡਾਕੂਮੈਂਟ ਮੰਗਾਈ ਜਾਓ। ਤੇ ਜਿਹੜਾ ਉਹਨਾਂ ਨੇ ਫਿਰ ਹੁਣ ਮੰਗਿਆ ਸੀ ਡਾਕੂਮੈਂਟ, ਉਹ ਇਲੀਗਲ ਸੀ, ਲੀਗਲੀ ਸਸਟੇਨੇਬਲ ਨਹੀਂ ਸੀ। ਅਸੀਂ ਉਹ ਚੈਲੰਜ ਕਰਤਾ। ਕਾਰਨਰ ਜਦ ਹੋਏ ਤਾਂ ਉਹਨਾਂ ਨੇ ਆਪਦਾ ਜਿਹੜਾ ਨੋਟਿਸ ਸੀ ਉਹ ਵਿਡਰਾਅ ਕਰ ਲਿਆ।
ਸਰ, ਇਹਦੇ ਵਿੱਚ ਇੱਕ ਹੋਰ ਚੀਜ਼ ਜਿਹੜੀ ਦੇਖਣ ਵਾਲੀ ਹੈ ਕਿ ਜਿਹੜਾ ਸ਼ਖਸ ਆਲਰੇਡੀ ਜੇਲ੍ਹ ਦੇ ਵਿੱਚ ਜਾ ਚੁੱਕਿਆ ਹੈ, ਕੀ SIT ਦੇ ਕੋਲ ਪਾਵਰ ਰਹਿੰਦੀ ਹੈ ਕਿ ਉਹ ਬਾਅਦ ਦੇ ਵਿੱਚ ਉਹਨਾਂ ਨੂੰ ਸਮਨ ਕਰਨ?
ਦੇਖੋ, ਇਹ ਤਾਂ ਬੇਲ ਆਰਡਰ 'ਚ ਵੀ ਕੋਈ ਕੰਡੀਸ਼ਨ ਨਹੀਂ ਹੈ ਕਿ ਉਹਨਾਂ ਨੇ ਸ਼ਾਮਿਲ ਤਫਤੀਸ਼ ਹੋਣਾ ਬਾਰ-ਬਾਰ, ਪਰ because Bikram Singh Majithia ਦਾ ਇੱਕ ਕਲੀਅਰ ਸਟੈਂਡ ਰਿਹਾ ਹੈ ਹੀ that everybody is equal in law, nobody is above the law, and he is more interested ਕਿ ਇਹ ਜਲਦ ਤੋਂ ਜਲਦ ਇਹਦੀ ਜਿਹੜੀ ਤਫਤੀਸ਼ ਹੈ, ਪ੍ਰੋਵਾਈਡਡ ਫੇਅਰ ਐਂਡ ਫ੍ਰੀ ਹੋਵੇ, ਉਹ ਮੁਕੰਮਲ ਹੋਵੇ, and all possible assistance has been provided, will always be provided. That is why he's been going ਜੀ।
ਜਿਹੜਾ ਇਹ ਡਰੱਗਸ ਕੇਸ ਹੈਗਾ, ਇਹ ਉਹੀ ਹੈ ਜਿਹੜਾ ਕਿ ਪਹਿਲੇ ਮਲਟੀਨੈਸ਼ਨਲ ਜਿਹੜਾ ਡਰੱਗ ਕਰੋੜ ਡਰੱਗਸ ਵਾਲਾ ਹੈਗਾ ਜਾਂ ਇਹ ਦੂਜਾ ਜਿਹੜਾ ਪੰਜਾਬ ਸਰਕਾਰ ਵੱਲੋਂ ਫਾਈਲ ਕੀਤਾ ਗਿਆ?
Bikram Singh Majithia ਤੇ ਤਾਂ ਇੱਕੋ ਹੀ FIR ਹੈ ਜੀ, FIR number 2। 2013 ਤੋਂ ਲੈ ਕੇ ਇਹ ਚੱਲਦਾ ਆ ਰਿਹਾ ਸਿਸਟਮ। ਹਾਈ ਕੋਰਟ 'ਚੋਂ ਇਹਨਾਂ ਨੂੰ ਫਟਕਾਰ ਮਿਲ ਚੁੱਕੀ ਹੈ, ਸੁਪਰੀਮ ਕੋਰਟ ਤੋਂ ਮਿਲ ਚੁੱਕੀ ਹੈ, ਉਹ ਟ੍ਰਾਇਲਸ ਕਨਕਲੂਡ ਹੋ ਗਏ ਨੇ। ਕਿਸੇ ਵੀ ਮੁਜਰਮ ਨੇ, ਕਿਸੇ ਵੀ ਪ੍ਰੋਸੀਕਿਊਸ਼ਨ ਏਜੰਸੀ ਨੇ ਇਹਨਾਂ ਦਾ ਨਾਂ ਉਸ ਵੇਲੇ ਮੈਰਿਟ ਤੇ ਨਹੀਂ ਲਿਆ ਸੀ। ਤੇ ਇਹ ਨਵਾਂ ਜਿਹੜਾ ਪਲਾਂਟ ਕੀਤਾ ਸੀ, ਇਹ ਸਿਧਾਰਥ ਚੱਟੋਪਾਧਿਆਏ, ਜਿਹੜੇ 20 ਦਿਨ ਦੇ DGP ਬਣੇ ਸੀ, ਜਿਨ੍ਹਾਂ ਨੂੰ ਸੁਪਰੀਮ ਕੋਰਟ ਨੇ ਰਿਜੈਕਟ ਕਰਤਾ ਸੀ, UPSC ਨੇ ਰਿਜੈਕਟ ਕਰਤਾ ਸੀ, ਉਹ DGP ਇਸੇ ਕਰਕੇ ਬਣਾਏ ਗਏ ਸੀ। ਉਹਨਾਂ ਦੀ ਡਾਇਰੈਕਸ਼ਨ ਤੇ FIR ਹੋਈ ਸੀ। ਨਾਓ ਇੱਕੋ ਕੁਐਸਚਨ ਇਹਨਾਂ ਨੂੰ ਜਿਹੜਾ ਖਾਈ ਜਾ ਰਿਹਾ ਸਾਰਿਆਂ ਨੂੰ, ਇਨਵੈਸਟੀਗੇਟਿੰਗ ਏਜੰਸੀ ਨੂੰ, ਡਰੱਗ ਕੇਸ ਤਾਂ ਐਲੀਗੇਸ਼ਨ ਤਾਂ ਬਣ ਗਿਆ, ਹੁਣ ਡਰੱਗ ਦਿਖਾਓ ਤੁਸੀਂ ਕਿੱਥੇ?
ਐਵੀਡੈਂਸ ਤਾਂ ਲਿਆਓ, ਕਿੱਥੇ ਹੈ drug? The question to be answered today is, where is the drug in the NDPS case?
Sir, trial ਫਿਲਹਾਲ ਸਟਾਰਟ ਹੈ ਜਾਂ ਚੱਲਣਾ ਹੈ ਜਾਂ ਕੀ ਕੁਝ ਪ੍ਰੋਸੈਸ ਸਰ ਉੱਥੇ ਚੱਲ ਰਿਹਾ?
ਮੈਮ, 20/12/2021 ਦਾ ਇਹ FIR ਹੈ। ਅੱਜ 3 ਸਾਲ ਹੋਣ ਨੂੰ ਨੇ। ਇਨਵੈਸਟੀਗੇਸ਼ਨ 'ਚ ਚਾਰ ਐਸਆਈਟੀਆਂ ਬਦਲ ਗਈਆਂ ਨੇ। ਮਿਆਰ ਐਸਆਈਟੀਜ਼ ਦਾ ਹੁਣ from DGP to now there are inspector level people who are associated, ASI level 'ਚ chartered accountants who are associated, ਤੇ ਅੱਜ ਤੱਕ ਇਹਨਾਂ ਤੋਂ 173 ਦੀ ਰਿਪੋਰਟ ਕੋਰਟ ਵਿੱਚ ਨਹੀਂ ਪੇਸ਼ ਕੀਤੀ ਗਈ।
SIT ਨੇ ਕੋਈ ਕਾਰਨ ਦੱਸਿਆ ਸਰ, ਨੋਟਿਸ ਕਿਉਂ ਵਾਪਸ ਲੈ ਰਹੇ ਨੇ?
ਇਲੀਗਲ ਹੈ ਜੀ, ਗੈਰ ਕਾਨੂੰਨੀ ਹੈ, ਸਸਟੇਨ ਨਹੀਂ ਕਰ ਸਕਦਾ, ਕਾਰਨਰ ਹੋਏ ਤਾਂ ਵਾਪਸ ਲੈ ਲੈ। Thank you ਜੀ।
ਤੇ ਬਿਲਕੁਲ ਜਿਹੜਾ SIT ਨੇ ਨੋਟਿਸ ਹੈ ਉਹ ਵਾਪਸ ਲੈ ਲਿਆ ਹੈ। ਦੂਜੇ ਪਾਸੇ ਜਦੋਂ ਤੋਂ ਇਹ ਮੈਟਰ ਸ਼ੁਰੂ ਹੋਇਆ ਹੈ ਤਦ ਤੋਂ ਅਸੀਂ ਦੇਖ ਰਹੇ ਹਾਂ ਕਿ ਲਗਾਤਾਰ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਦੇ ਲਈ ਕਾਫੀ ਸਾਰੀ ਐਸਆਈਟੀਜ਼ ਜਿਹੜੀ ਉਹ ਬਣਾਈ ਗਈਆਂ ਨੇ ਤੇ ਉਹਨਾਂ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਵੀ ਜਾਰੀ ਰਹੀਆਂ ਨੇ ਤੇ ਬਿਕਰਮ ਮਜੀਠੀਆ ਕਈ ਥਾਵਾਂ ਤੇ ਪੇਸ਼ ਵੀ ਹੋਏ, ਲੇਕਿਨ ਇੱਕ ਸਮਨਿੰਗ ਤੇ ਜਿਨ੍ਹਾਂ ਤੇ ਉਹਨਾਂ ਨੂੰ ਲੱਗਿਆ ਕਿ ਇਹ ਇਲੀਗਲ ਹੈ, ਨਹੀਂ ਹੋਣੀ ਚਾਹੀਦੀ ਹੈ, ਤੇ ਇਸ ਕਰਕੇ ਉਹਨਾਂ ਨੂੰ ਜਿਹੜਾ ਹੈ ਉਹਨਾਂ ਨੇ ਇਸ ਨੂੰ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਸੀ ਤੇ ਉਹਨਾਂ ਨੂੰ ਇੱਥੇ ਵੱਡੀ ਰਾਹਤ ਮਿਲਦੀ ਹੋਈ ਵੀ ਨਜ਼ਰ ਆ ਰਹੀ ਹੈ। ਕੈਮਰਾ ਪਰਸਨ ਵਿਕਾਸ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal.